ਜੀ।
ਕੀ ਨਾਮ ਵੀਰੇ?
ਮੇਰਾ ਨਾਮ ਬਲਕਾਰ ਖਾਨ ਹੈ।
ਪਿੰਡ ਜੀ?
ਪਿੰਡ ਖਾਰਾ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਜੀ। ਇਹ ਗਾਂ ਆਪਣੇ ਖਰੀਦਦੇ ਸਾਰੀਆਂ ਜੀ?
ਹਾਂਜੀ, ਗਾਈਆਂ ਆਪਾਂ ਖਰੀਦੀਆਂ ਜੀ।
ਇਹ ਬਾਈ ਸਾਰੀਆਂ ਗਾਵਾਂ ਤੱਕ ਆਪਣੀਆਂ ਹੀ ਆ?
ਹਾਂਜੀ ਹਾਂਜੀ, ਇਹ ਪੱਚੀ ਗਾਈਆਂ ਆਪਣੀਆਂ ਹੀ ਆ ਜੀ।
ਠੀਕ ਹੈ, ਠੀਕ ਹੈ ਬਾਈ, ਦਿਓ ਡਿਟੇਲ
ਕੀ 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 ਰੇਟ ਆ ਜੀ?
ਇਹ ਮੰਨ ਲਾ ਐਵਰੇਜ ਗਾਈਆਂ ਜੀ ਪੈਂਹਠ ਹਜ਼ਾਰ ਤੋਂ ਲੈ ਕੇ ਤੇ ਪਚਾਸੀ ਹਜ਼ਾਰ ਦੇ ਭਾਅ ਦੀਆਂ ਗਾਈਆਂ ਇਹ ਗੁਜਰਾਤ ਜਾਣੀਆਂ।
ਠੀਕ ਹੈ ਜੀ। ਠੀਕ ਹੈ ਜੀ।
ਇਹ ਬੈਡ ਮਾਰਕੀਟ ਦੇ ਵਿੱਚ ਉਪਲਬਧ ਰਹਿਣਗੀਆਂ ਵਿਕਰੀ ਵਾਸਤੇ।
ਠੀਕ ਹੈ ਜੀ।
ਹਾਂਜੀ, ਮੰਗਲਵਾਰ ਨੂੰ ਬੈਡ ਪਹੁੰਚ ਜਾਣਗੀਆਂ ਇਹ।
ਠੀਕ ਹੈ ਜੀ।
ਇਹਦੀ। ਬਾਈ ਦੱਸੋ ਡਿਟੇਲ ਕੀ ਹੈ ਗਾਂ ਦੀ?
ਡਿਟੇਲ ਬਾਈ ਜੀ, ਇਹ ਦੂਜਾ ਸੂਆ, ਛੇ ਦੰਦ ਆ ਤੇ ਦੁੱਧ ਪਾਊਗੀ ਇਹ ਬਾਰਾਂ ਸਾਢੇ ਬਾਰਾਂ ਲੀਟਰ ਟਾਈਮ ਦਾ।
ਠੀਕ ਹੈ।
ਠੀਕ ਹੈ ਜੀ। ਤੇ ਗੱਭਣਾ ਹੀ ਹੋਣਾ?
ਹਾਂ, ਪਿਓਰ ਐਚ ਐਫ। ਹਾਂਜੀ ਹਾਂਜੀ, ਗੱਭਣਾ ਜੀ, ਪੰਦਰਾਂ ਦਿਨ ਦੀ ਕੱਚੀ ਆ ਜੀ, ਪੰਦਰਾਂ ਦਿਨ ਦੀ ਕੱਚੀ ਆ ਜੀ।
ਕਿੰਨੇ ਟਾਈਮ ਦੀ ਹੈ ਜੀ?
ਅੱਛਾ ਅੱਛਾ।
ਪੰਦਰਾਂ ਦਿਨ ਰਹਿ ਗਏ।
ਹਾਂਜੀ,
ਇਹ ਬਾਈ ਕੀ ਰੇਟ ਆ ਗਾਂ ਦਾ ਇਹਦਾ?
ਇਹ ਬਾਈ ਜੀ ਪਚਾਸੀ ਹਜ਼ਾਰ ਰੁਪਏ ਦੀ ਖਰੀਦੀ ਇੱਥੋਂ ਆਪਾਂ ਤੇ ਇਹ ਤੇ ਅੱਠ ਨੌ ਹਜ਼ਾਰ ਰੁਪਏ ਖਰਚਾ ਪੈ ਜਾਂਦਾ।
ਠੀਕ ਹੈ। ਠੀਕ ਹੈ।
ਹਾਂ,
ਉੱਥੇ ਫਾਰਮ ਆ ਵੀਰੇ ਆਪਣਾ?
ਨਹੀਂ, ਉੱਥੇ ਤਬੇਲੇ ਆ ਜੀ ਵਿਕਰੀ ਵਾਸਤੇ, ਮੰਡੀ ਵਾਂਗੂ ਮੰਡੀ ਆ ਉੱਥੇ।
ਠੀਕ ਹੈ ਜੀ।
ਹਾਂਜੀ,
ਠੀਕ ਹੈ, ਠੀਕ। ਤੇ ਇਹ ਵਾਲੀ ਬਾਈ?
ਇਹ ਗਾਂ ਅੱਸੀ ਹਜ਼ਾਰ ਰੁਪਏ ਦੀ ਖਰੀਦੀ ਹੈ, ਦੂਜਾ ਸੂਆ, ਇਹ ਵੀ ਛੇ ਦੰਦ ਆ ਜੀ, ਦਸ ਦਿਨ ਬਾਕੀ ਆ ਹਜੇ। ਇਹ ਗਾਂ ਵੀ ਦਸ ਲੀਟਰ ਟਾਈਮ ਦਾ ਦੁੱਧ ਕਰੂਗੀ।
ਠੀਕ ਹੈ।
ਹਾਂਜੀ, ਆਹ ਵੈੜ ਵੀ ਦੂਜੇ ਸੂਏ ਆ, ਦੰਦਾਂ 'ਚ ਰਲੀ ਆ ਇਹ। ਇਹ ਗਾਂ ਅੱਸੀ ਹਜ਼ਾਰ ਰੁਪਏ ਦੀ ਖਰੀਦੀ ਆ ਜੀ। ਇਹ ਵੀ ਗਿਆਰਾਂ ਬਾਰਾਂ ਲੀਟਰ ਦੁੱਧ ਕਰੂਗੀ, ਬਹੁਤ ਨਸਲ ਵਾਲੀ ਵੱਛੀ ਆ ਇਹ।
ਇਹ ਕਿੰਨੇ ਚਿਰ ਦੇ ਗੱਭਣ ਬਾਈ?
ਠੀਕ ਹੈ ਜੀ।
ਇਹ ਹਫਤਾ ਲੈ ਜੂਗੀ ਜੀ ਹਜੇ।
ਅੱਛਾ ਅੱਛਾ, ਠੀਕ ਹੈ।
ਇਹ ਵੀ ਉੱਥੇ ਹੀ ਆਣੀ ਬਈ?
ਇਹ ਸਾਰੀਆਂ ਗੁਜਰਾਤ ਹੀ ਜਾਣੀਆਂ ਜੀ। ਇਹ ਮੰਗਲਵਾਰ ਨੂੰ ਸਾਰੀਆਂ ਬੈੜ ਮਿਲਣਗੀਆਂ ਗੁਜਰਾਤ ਦੇ ਵਿੱਚ। ਆਹ ਵੱਛੀ ਪਝੱਤਰ ਹਜ਼ਾਰ ਰੁਪਏ ਦੀ ਖਰੀਦੀ ਆ ਜੀ, ਦੂਜਾ ਸੂਆ, ਇਹ ਵੀ ਚਾਰ ਦੰਦ ਦਾ ਮੂੰਹ ਚੋਂ। ਇਹ ਵੱਛੀ ਵੀ ਨੌ ਅੱਠ ਨੌ ਲੀਟਰ ਦੁੱਧ ਟਾਈਮ ਦਾ ਕਰਨ ਵਾਲੀ ਵੱਛੀ।
ਕਿੰਨੇ ਟਾਈਮ ਦੀ ਗੱਭਣੀ ਇਹ?
ਇਹ ਬਸ ਹਫਤਾ ਲਊਗੀ ਜੀ।
ਹਫ਼ਤਾ ਲਓ।
ਹਾਂ, ਸਾਰਾ ਮਾਲ ਹਫਤੇ ਹਫਤੇ ਦਾ ਕੱਚਾ ਜੀ, ਤਕਰੀਬਨ ਐਵਰੇਜ ਇੱਕ ਹਫਤੇ ਦੇ ਵਿੱਚ ਸੂ ਪੈਣਗੀਆਂ ਜਾ ਕੇ।
ਠੀਕ ਹੈ ਜੀ।
ਇਹ ਬਾਈ ਅਮਰੀਕਨ?
ਹਾਂ, ਅਮਰੀਕਨ ਆ ਜੀ ਇਹ ਵੀ, ਕ੍ਰਾਸ ਚ ਆ। ਇਹ ਵੀ ਗਾਂ ਮਾਰਕੀਟ 'ਚ ਉੱਥੇ ਗੁਜਰਾਤ ਹੀ ਜਾਣੀ ਆ।
ਠੀਕ ਹੈ।
ਇਹਦਾ ਕੀ ਪ੍ਰਾਈਸ ਹੈ ਜੀ?
ਹਾਂਜੀ ਹਾਂਜੀ, ਇਹ ਸੱਠ ਹਜ਼ਾਰ ਰੁਪਏ ਦੀ ਖਰੀਦੀ ਆ।
ਸੱਠ ਹਜ਼ਾਰ ਦੇ।
ਹਾਂਜੀ,
ਇਹ ਵੀ ਗੱਭਣੀ ਹੈ ਜੀ?
ਇਹ ਗੱਭਣਾ ਜੀ, ਸਾਰਾ ਮਾਲ ਗੱਭਣਾ ਜੀ ਟੋਟਲ।
ਇਹ ਰਾਠੀ ਹੈ ਬਾਈ?
ਨਹੀਂ, ਇਹ ਜਰਸੀ ਤੇ ਐਚ ਐਫ ਦਾ ਕ੍ਰਾਸ ਆ ਜੀ।
ਠੀਕ ਹੈ।
ਹਾਂਜੀ, ਇਹ ਗਾਂ ਪਚਵੰਜਾ ਹਜ਼ਾਰ ਰੁਪਏ ਦੀ ਖਰੀਦੀ ਹੈ ਆਪਾਂ, ਅੱਠ ਹਜ਼ਾਰ ਤੇ ਨੌ ਹਜ਼ਾਰ ਖਰਚਾ ਲੱਗਣਾ।
ਕਿੰਨੇ ਟਾਈਮ ਦੀ ਗੱਭਣਾ ਜੀ?
ਇਹਦੇ ਦਸ ਦਿਨ ਬਾਕੀ ਹੈ ਜੀ ਹਜੇ, ਦਸ ਦਿਨ ਬਾਕੀ ਹੈ ਜੀ।
ਦਸ ਦਿਨ ਬਾਕੀ ਹੈ ਜੀ।
ਠੀਕ ਹੈ, ਬਹੁਤ ਸੋਹਣੀ ਗਾਂ।
ਇਹ ਗਾਂ ਸੱਤਰ ਹਜ਼ਾਰ ਰੁਪਏ ਦੀ ਖਰੀਦੀ ਹੈ ਜੀ ਆਪਾਂ। ਇਹ ਦੁੱਧ ਕਰੂਗੀ ਪੰਦਰਾਂ ਕਿਲੋ ਟਾਈਮ ਦਾ,
ਇੱਕ ਟਾਈਮ ਦਾ ਪੰਦਰਾਂ ਕਿਲੋ ਜੀ।
ਇੱਕ ਟਾਈਮ ਦਾ ਪੰਦਰਾਂ ਕਿਲੋ ਜੀ। ਬਹੁਤ ਵਧੀਆ ਨਸਲ ਦੀ ਵੱਛੀ ਹੈ ਜੀ ਇਹ, ਸਾਰੀ ਮੰਡੀ ਚੋਂ ਟੌਪ ਦੀ ਗਾਂ ਹੈ।
ਕਿੰਨੇ ਖਰੀਦੀ ਆਪਣੇ ਆਏ?
ਸੱਤਰ ਹਜ਼ਾਰ ਰੁਪਏ ਦੀ।
ਇਹ ਕਿੰਨੇ ਸੂਏ ਬਾਈ?
ਇਹ ਦੂਜੇ ਸੂਏ ਆ ਜੀ,
ਠੀਕ
ਇਹ ਵੀ ਗੱਭਣੀ ਹੈ ਜੀ?
ਗੱਭਣਾ ਜੀ, ਗੱਭਣਾ।
ਕਿੰਨਾ ਟਾਈਮ ਲੱਗੂਗੀ?
ਇਹ ਦਸ ਦਿਨ ਲੈ ਜੂਗੀ ਜੀ।
ਦਸ ਦਿਨ।
ਹਾਂਜੀ, ਉਹ ਜਿਹੜੀਆਂ ਬੈਠ ਇਹ ਤਾਂ ਬੈਠੀਆਂ, ਇਹਨਾਂ ਨੂੰ ਉਠਾਉ ਉਠਾਉਣਾ ਤਾਂ ਨਾ ਉਠਾਈ ਯਾਰ।
ਇੱਧਰਲੇ ਪਾਸੇ ਬਾਈ।
ਹਾਂ, ਨਾ ਨਾ, ਠਾ
ਨਾ ਨਾ, ਠਾਉਂਦੇ ਨਹੀਂ ਬਾਈ।
ਹਾਂ,
ਓਏ ਉਹ ਪਰਲੇ ਐਂਡ ਤੋਂ ਲੱਗਣਾ ਬਾਬੇ ਵੀਰੇ।
ਜਿਹੜੇ ਆਪਣੀ ਡੱਬੀ ਆ ਬਾਈ ਉਹ?
ਇਹ ਵੱਛੀ ਦੂਜਾ ਸੂਆ ਜੀ, ਦੁੱਧ ਕਰੂਗੀ ਇਹ ਪੈਂਤੀ ਛੱਤੀ ਕਿਲੋ ਦੋਵਾਂ ਟਾਈਮਾਂ ਦਾ।
ਬਾਈ ਮੈਂ ਇੱਕ ਮਿੰਟ ਬੰਦ ਕਰ ਦੋ ਬਾਈ, ਇੱਕ ਮਿੰਟ ਬੰਦ ਕਰੋ ਬਾਈ।
ਇਹ ਜੀ ਬੰਦ ਕਰੀ। ਪੈਂਤੀ ਛੱਤੀ ਕਿਲੋ ਦੁੱਧ ਕਰੂਗੀ, ਇਹ ਲੱਖ ਰੁਪਏ ਦੀ ਖਰੀਦੀ ਹੈ ਜੀ
ਅੱਛਾ, ਲੱਖ ਰੁਪਏ।
ਇੱਕ ਲੱਖ ਦੀ ਖਰੀਦੀ।
ਆਪਾਂ, ਇੱਕ ਲੱਖ ਦੀ ਖਰੀਦੀ ਹੈ ਜੀ। ਹਜੇ ਇਹਦਾ ਦਸ ਦਿਨ ਬਾਕੀ ਹੈ ਜੀ ਹਜੇ।
ਕਿੰਨਾ ਟਾਈਮ ਰਹਿ ਗਿਆ ਸੂਣ ਚ ਦਾ? ਦਸ ਦਿਨ ਬਾਕੀ।
ਹਾਂਜੀ।
ਤੇ ਔਰਲੀ ਦੇ ਜੀ?
ਇਹ ਵੱਛੀ ਦੇ ਵੀ ਪੰਦਰਾਂ ਦਿਨ ਬਾਕੀ ਹੈ ਜੀ। ਇਹ ਸਾਰੀਆਂ ਤਕਰੀਬਨ ਹਫਤਾ ਹਫਤਾ ਦਸ ਦਸ ਦਿਨ ਗਾਈਆਂ ਕੱਚੀਆਂ ਹੈ।
ਠੀਕ ਹੈ।
ਹਾਂਜੀ।
ਇਹਨਾਂ ਰੇਟ ਦੱਸ ਦਿਓ ਕੀ ਕੀ ਹੈ ਜੀ।
ਰੇਟ ਬਸ ਐਵਰੇਜ ਇਹ ਸੱਤਰ ਹਜ਼ਾਰ ਤੋਂ ਲੈ ਕੇ ਤੇ ਪਚਾਸੀ ਹਜ਼ਾਰ ਦੇ ਵਿੱਚ ਵਿੱਚ ਖਰੀਦ ਆ ਜੀ ਇਹਨਾਂ ਦੀ।
ਸਾਰੀਆਂ ਜੀ?
ਹਾਂਜੀ ਹਾਂਜੀ।
ਤੇ ਹੋਰ ਵੀ ਹੈਗਾ ਬਾਈ ਆਪਣੇ ਕੋਲ ਮਾਲ?
ਮਾਲ ਬਸ ਅੱਜ ਤਾਂ ਇਹੀ ਖਰੀਦਿਆ ਜੀ, ਕੁਛ ਮਾਲ ਹਜੇ ਲੈਣਾ ਬਾਕੀ, ਗਾਈਆਂ ਖੜੀਆਂ ਛੇ ਸੱਤ ਇੱਧਰ ਆਪਣੀਆਂ ਆਹ।
ਠੀਕ ਹੈ।
ਹਾਂ, ਇਹ ਸਾਰਾ ਮਾਲ ਆਪਣਾ ਜੀ।
ਇਹ ਵੀ ਸਾਰਾ ਮਾਲ ਆਪਣੀ ਹੈ ਜੀ?
ਹਾਂਜੀ, ਪੈਂਤੀ ਗਾਈਆਂ ਖਰੀਦਣੀਆਂ ਜੀ ਆਪਾਂ, ਬੱਤੀ ਤੇਤੀ ਗਾਈਆਂ ਹੋ ਗਈਆਂ ਤਕਰੀਬਨ।
ਬੱਤੀ ਤੇਤੀ ਗਾਂਆਂ ਆਪਾਂ ਹੋਰ ਲੈਣੀਆਂ ਹਜੇ?
ਨਹੀਂ, ਬੱਤੀ ਤੇਤੀ ਹੋ ਗਈਆਂ ਜੀ ਗਾਈਆਂ ਟੋਟਲ, ਪੰਜ ਛੇ ਗਾਈਆਂ, ਚਾਰ ਪੰਜ ਹੋਰ ਖਰੀਦਾਂਗੇ ਹਜੇ।
ਠੀਕ ਹੈ ਜੀ।
ਠੀਕ ਹੈ ਬਾਈ।
ਹਾਂਜੀ।
ਆਪਣਾ ਮੋਬਾਈਲ ਨੰਬਰ ਬੋਲ ਦਿਓ ਵੀਰੇ, ਕਿਹਨੇ ਖਰੀਦਣੀਆਂ ਹੋਣ ਜਾਂ ਕਿਹਨੇ ਵੇਚਣੀਆਂ ਹੋਣ।
ਮੋਬਾਈਲ ਨੰਬਰ ਆਪਣਾ ਹੈਗਾ ਜੀ ਉਨਾਸੀ ਸੱਤ ਇਕੱਤੀ ਸਤਵੰਜਾ ਸੱਤ ਉਣਹੱਤਰ।
ਠੀਕ ਹੈ ਜੀ।
ਤੇ ਕੀ ਨਾਮ ਬਾਈ ਆਪਣਾ?
ਬਲਕਾਰ ਆ ਜੀ ਮੇਰਾ ਨਾਮ, ਪਿੰਡ ਖਾਰਾ, ਜ਼ਿਲ੍ਹਾ ਫਰੀਦਕੋਟ।
ਬਲਕਾਰ। ਠੀਕ ਹੈ ਬਾਈ। ਤੇ।